ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੰਗਤ ਜੀ, ਅਸੀਂ ਬੈਠੇ ਹਾਂ ਜੀ ਸੀਨੀਵਾਲ ਖੁਰਦ, ਤਹਿਸੀਲ ਆ ਜੀ ਤਪਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਸੋ ਸਾਨੂੰ ਮਾਣੋਕਿਆ ਤੋਂ ਮੇਰੇ ਵੀਰ ਨੇ ਇਸ ਪਰਿਵਾਰ ਬਾਰੇ ਦੱਸਿਆ ਸੀ। ਸੋ ਥੋੜਾ ਜਿਹਾ ਇੱਕ ਚਾਨਣਾ ਪਾ ਦਈਏ ਪਰਿਵਾਰ ਬਾਰੇ ਤੁਹਾਨੂੰ ਕਿ ਇਸ ਪਰਿਵਾਰ ਦੇ ਵਿੱਚ ਇਸ ਲੜਕੇ ਦੀ ਜੋ ਮਾਤਾ ਜੀ ਆ, 13/7/2000 ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਸੋ 14 ਤਰੀਕ ਨੂੰ ਤੁਸੀਂ ਭਾਣਾ ਦੇਖਿਓ ਸੰਗਤ ਜੀ, 14 ਤਰੀਕ ਨੂੰ ਇਸ ਬੱਚੇ ਦੇ ਦਾਦੀ ਜੀ ਆ, ਉਹ ਵੀ ਅਕਾਲ ਚਲਾਣਾ ਕਰ ਗਏ ਸੀ। ਸੋ ਇਹ ਬੱਚੇ ਦਾ ਦੁੱਖ ਆ ਜੀ ਕਿ ਇਹ 12 ਸਾਲ ਦੀ ਉਮਰ ਆ ਤੇ ਜੁੜਿਆ ਪਿਆ ਬੱਚਾ, ਇਹਨੂੰ ਕੋਈ ਪ੍ਰੋਬਲਮ ਦੱਸੀ ਆ ਕਿ ਇਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਆ, ਕਿਉਂਕਿ ਛੋਟੇ ਮੋਟੇ ਡਾਕਟਰਾਂ ਨੂੰ ਦਿਖਾ ਲਿਆ ਸੀਗਾ ਪਰਿਵਾਰ ਨੇ। ਸੋ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇਸ ਬੱਚੇ ਬਾਰੇ ਦੇਖਿਆ। ਦੇਖੋ ਜੀ, ਇਸ ਪਰਿਵਾਰ ਦੇ ਵਿੱਚ ਦੋ ਲੜਕੀਆਂ ਨੇ, ਇਹ ਡੈਡੀ ਆ ਇਸ ਲੜਕੇ ਦਾ। ਸੋ ਇੱਕ ਬੱਚੀ ਪੜ੍ਹਦੀ ਆ ਤੇ ਇੱਕ ਬੱਚੀ ਨੂੰ ਹਟਾ ਲਿਆ ਇਹਨਾਂ ਨੇ, ਕਹਿੰਦੇ ਕਿ ਘਰ ਦੇ ਵਿੱਚ ਕੰਮਕਾਰ ਦਾ ਔਖਾ ਵਾ। ਸੋ ਸੰਗਤ ਨੂੰ ਬੇਨਤੀ ਆ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਬੱਚੇ ਦੇ ਟੈਸਟ ਕਰਵਾਉਣੇ ਨੇ, ਤਾਂ ਜੋ ਆਪਾਂ ਨੂੰ ਇਹਦੀ ਪ੍ਰੋਪਰ ਬਿਮਾਰੀ ਦਾ ਪਤਾ ਲੱਗ ਜਾਵੇ ਕਿ ਇਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਆ ਜਾਂ ਕੋਈ ਹੋਰ ਗੱਲਬਾਤ ਆ। ਇਹਨਾਂ ਦਾ ਆਪਾਂ ਤਰੀਕੇ ਦੇ ਨਾਲ ਜਿਹੜਾ ਟੈਸਟ ਕਰਵਾ ਕੇ ਜਾਂ MRI ਜੋ ਵੀ ਕਰਵਾਉਣੀ ਆਪਾਂ ਨੂੰ ਪਈ। ਸੋ ਜੇ ਤਾਂ ਕੋਈ ਮੇਰਾ ਵੀਰ ਖੁਦ ਇੱਥੇ ਸੇਵਾ ਕਰਨੀ ਚਾਹੁੰਦਾ ਤਾਂ ਸੀਨੀਵਾਲ ਖੁਰਦ ਦੇ ਕੋਲ ਗਹਿਣਾ ਵਾਲਾ ਰਾਹ ਵਾ, ਆ ਮੇਨ ਆ ਇੱਧਰ ਬੱਸ ਅੱਡਾ ਜੀ, ਇਹ ਅੱਡੇ ਦੇ ਕੋਲ ਹੀ ਘਰ ਆ ਜੀ ਤੇ ਧਰਮਸ਼ਾਲਾ ਨਜ਼ਦੀਕ ਆ ਜੀ। ਧਰਮਸ਼ਾਲਾ ਕੋਲੇ ਆ ਕੇ ਤੁਸੀਂ ਪਤਾ ਕਰ ਸਕਦੇ ਹੋ, ਇਸ ਵੀਰ ਦੇ ਘਰੇ ਆ ਕੇ ਵੀ ਤੁਸੀਂ ਇਸ ਪਰਿਵਾਰ ਦਾ ਸਾਥ ਦੇ ਸਕਦੇ ਹੋ। ਤੇ ਨਹੀਂ ਤਾਂ ਜੇ ਤੁਸੀਂ ਆਪਣੀ ਟੀਮ ਦੀ ਡਿਊਟੀ ਲਾਉਂਦੇ ਹੋ ਤਾਂ ਆਪਾਂ ਇਸ ਬੱਚੇ ਨੂੰ ਕਿਸੇ ਚੰਗੇ ਹਸਪਤਾਲ 'ਚ ਲਿਜਾ ਕੇ ਇਹਦੇ ਟੈਸਟ ਕਰਵਾ ਕੇ ਤਾਂ ਇਸ ਬੱਚੇ ਦਾ ਆਪਾਂ ਇਲਾਜ ਸ਼ੁਰੂ ਕਰੀਏ, ਤਾਂ ਜੋ ਜੋ ਮੇਰੀ ਮਾਤਾ ਦਾ ਜਾਂ ਮੇਰੀ ਇਸ ਭੈਣ ਦਾ ਸੁਪਨਾ ਸੀ ਕਿ ਮੇਰਾ ਪੁੱਤ ਠੀਕ ਹੋਵੇ, ਉਹਨੂੰ ਪੂਰਾ ਕਰਨ ਦੇ ਵਿੱਚ ਯੋਗਦਾਨ ਪਾਈਏ, ਕਿਉਂਕਿ ਬਾਹਲਾ ਵੱਡਾ ਖਰਚਾ ਨਹੀਂ ਲੱਗਦਾ, ਬੱਚਾ ਬੋਲਦਾ ਵੀ ਵਧੀਆ। ਸਿਰਫ ਇਹਦੇ ਤੋਂ ਇਹ ਦੱਸ ਰਿਹਾ ਕਿ ਮੇਰੇ ਤੋਂ ਲੱਤਾਂ ਸਿੱਧੀਆਂ ਨਹੀਂ ਹੁੰਦੀਆਂ, ਕਿਉਂਕਿ ਹੁਣ ਉਮਰ ਨਿਆਣੀ ਆ, ਇਹਦਾ ਇਲਾਜ ਹੋ ਸਕਦਾ। ਮੈਂ ਜਿਹੜੇ ਵੀਰਾਂ ਨੇ ਸਾਨੂੰ ਇਸ ਪਰਿਵਾਰ ਬਾਰੇ ਦੱਸਿਆ ਉਹਨਾਂ ਦਾ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਆਪਣੀ ਟੀਮ ਦਾ ਤੁਸੀਂ ਪੂਰਾ ਸਾਥ ਦੇ ਕੇ ਇਸ ਬੱਚੇ ਦੇ ਇਲਾਜ ਲਈ ਜ਼ਰੂਰ ਅੱਗੇ ਆਓਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਦਾ ਇਲਾਜ ਜਲਦ ਤੋਂ ਜਲਦ ਹੋ ਸਕੇ। ਸੋ ਇੰਨੀਆਂ ਬੇਨਤੀਆਂ ਅਸੀਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।